ਉਹ ਤੱਕਦਾ ਰਿਹਾ ਮੈਂ ਸਿਖਰ ਦੁਪਹਿਰੇ ਨਹਾਉਂਦੀ ਸੀ। ਇਹ ਗਾਇਕੀ 'ਚ ਸ਼ਰਮ ਨਹੀਂ ਹੈ, ਇਹ ਸਮਾਜ 'ਚ ਪਈ ਹੈ ਇਹ ਚੀਜ਼।
ਇਹ ਪਿਆ ਸਮਾਜ ਤੁਹਾਡੇ, ਹਾਂ।
ਉਹ ਚਮਕੀਲੇ 'ਚ ਗੰਦ ਨਹੀਂ ਹੈ, ਉਹ ਆਬਜੈਕਟੀਫਾਈ ਨਹੀਂ ਕਰ ਰਿਹਾ ਔਰਤ ਨੂੰ। ਜਿਵੇਂ ਇਹ ਗੱਲ ਹੈ ਕਿ ਔਰਤ ਆਬਜੈਕਟੀਫਾਈ ਹੋ ਰਹੀ ਹੈ ਵੀ ਔਰਤ ਨੂੰ ਉਹ ਕਿਵੇਂ ਦੇਖਦਾ। ਜੇ ਚਮਕੀਲੇ ਨੇ ਇਹ ਕੁਝ ਗਾਇਆ ਸੀ, ਅੱਜ ਤਾਂ ਗਾਲਾਂ ਹੀ ਕੱਢਣ ਲੱਗ ਗਏ, ਮਾਂ ਭੈਣ ਦੀਆਂ ਗਾਲਾਂ ਤੇ ਹੀ ਆ ਗਿਆ ਕੰਮ।
ਹੁਣ ਤਾਂ ਸਾਰੇ ਸ਼ਰੇਆਮ ਹੋ ਰਿਹਾ।
ਖਾੜਕੂ ਲਹਿਰ ਦੇ ਬਾਰੇ ਵੀ ਗਲਤ ਬੋਲਣਾ ਠੀਕ ਨਹੀਂ ਹੈ, ਉਹਨਾਂ ਦੀ ਆਪਣੀ ਆਈਡੀਓਲੋਜੀ ਤੇ ਉਹ ਸੌਖਾ ਨਹੀਂ ਹੁੰਦਾ ਘਰ ਛੱਡ ਦੇਣੇ।
ਸਤਿ ਸ਼੍ਰੀ ਅਕਾਲ ਸਿਮਰਨ ਜੀ।
ਸਤਿ ਸ਼੍ਰੀ ਅਕਾਲ ਜੀ।
ਚਮਕੀਲਾ ਨੈਟਫਲਿਕਸ ਦੇ ਉੱਤੇ ਰਿਲੀਜ਼ ਹੋਈ ਹੈ। ਸਾਰੀ ਫਿਲਮ ਨੂੰ ਲੈ ਕੇ ਬਹੁਤ ਲੰਬੇ ਸਮੇਂ ਤੋਂ ਚਰਚਾ ਛਿੜੀ ਹੋਈ ਸੀਗੀ, ਕੱਲ ਰਿਲੀਜ਼ ਹੋ ਗਈ ਹੈ, ਬਹੁਤਿਆਂ ਨੇ ਦੇਖ ਲਈ ਹੈ, ਬਹੁਤਿਆਂ ਨੇ ਦੇਖਣੀ ਹੈ। ਬਹੁਤਿਆਂ ਨੂੰ ਇਸ ਫਿਲਮ ਦੇ ਵਿੱਚ ਬਹੁਤੇ ਅਦਾਕਾਰਾਂ ਨੂੰ ਟਰੋਲ ਵੀ ਕੀਤਾ ਗਿਆ।
ਦੇਖੋ, ਇਹ ਸਬਜੈਕਟ ਇਹੋ ਜਿਹਾ ਸੀਗਾ ਜਿਹੜਾ ਬਹੁਤ ਸੈਂਸਿਟਿਵ ਇਸ ਕਰਕੇ ਸੀ ਕਿ ਚਮਕੀਲੇ ਦੀ ਮੌਤ ਦੇ ਜਿਹੜੇ ਕਾਰਨ ਸੀ ਉਹਦੇ 'ਚ ਖਾੜਕੂਵਾਦ ਦੇ ਦੌਰ ਦੇ ਵਿੱਚ ਖਾੜਕੂ ਸਿੰਘਾਂ ਦੇ ਜ਼ਿਕਰ ਦੀ ਗੱਲ ਆਉਂਦੀ ਸੀ।
ਜੀ। ਹੂੰ
ਤਾਂ ਸਿੱਧੇ ਤੌਰ ਦੇ ਉੱਤੇ ਜਿਵੇਂ ਕੁਛ ਇੱਕ ਪੰਜਾਬ ਦੇ ਵਿੱਚ ਪਰਸਨੈਲਿਟੀਜ਼ ਨੇ ਜਿਨ੍ਹਾਂ ਨੂੰ ਪਸੰਦ ਕਰਨ ਵਾਲਾ ਬੜਾ ਵੱਡਾ ਤਬਕਾ ਹੈ, ਜਿਨ੍ਹਾਂ 'ਚ ਪਾਸ਼ ਦਾ ਇੱਕ ਨਾਮ ਆਉਂਦਾ ਹੈ, ਚਮਕੀਲੇ ਦਾ ਨਾਮ ਆਉਂਦਾ ਹੈ, ਹਨਾ।
ਜੀ
ਹਾਲਾਂਕਿ ਕੋਈ ਵਿਚਾਰਧਾਰਕ ਤੌਰ ਤੇ ਦੋਨਾਂ ਦਾ ਕੋਈ ਸੁਮੇਲ ਨਹੀਂ ਸੀ, ਪਰ ਇਹਦੇ 'ਚ ਕਾਮਨ ਗੱਲ ਇਹ ਸੀਗਾ ਵੀ ਦੋਨੋਂ ਖਾੜਕੂ ਲਹਿਰ ਦੇ ਦੌਰਾਨ ਮਾਰੇ ਜਾਂਦੇ ਆ।
ਜੀ ਜੀ
ਇਹ ਵੀ ਕਿਤੇ ਐਸਟੈਬਲਿਸ਼ ਨਹੀਂ ਹੋਇਆ ਕਿ ਉਹਦਾ ਮਾਰਿਆ ਜਾਣਾ ਸਿਰਫ ਇਸ ਕਰਕੇ ਸੀਗਾ ਚਮਕੀਲੇ ਦਾ ਕਿ ਉਹਦੇ ਗੀਤ ਪਸੰਦ ਨਹੀਂ ਸੀਗੇ।
ਹੂੰ
ਹੋਰ ਬਹੁਤ ਸਾਰੀਆਂ ਥਿਊਰੀਜ਼ ਦੇ ਉੱਤੇ ਵੀ ਹਮੇਸ਼ਾ ਚਰਚਾ ਹੁੰਦੀ ਆਈ ਹੈ।
ਜੀ
ਸੋ ਬਿਲਕੁਲ ਠੀਕ ਐਪਟ ਸੱਚ ਕੀ ਹੈ ਇਹਦੇ ਬਾਰੇ ਕਿਸੇ ਨੇ ਵੀ ਕੋਈ ਪੁਖਤਾ ਗੱਲ ਕਦੇ ਕੀਤੀ ਨਹੀਂ। ਹਰੇਕ ਆਪਦੀ ਆਪਦੀ ਥਿਊਰੀ ਦੇ ਹਿਸਾਬ ਤੇ, ਪਰਿਵਾਰ ਆਪਦੀ ਥਿਊਰੀ ਦੇ ਹਿਸਾਬ ਤੇ ਗੱਲ ਕਰਦਾ ਆਇਆ, ਖਾੜਕੂ ਸਿੰਘਾਂ ਦੇ ਹਮਾਇਤੀ ਆਪਦੀ ਥਿਊਰੀ ਦੇ ਹਿਸਾਬ ਤੇ ਗੱਲ ਕਰਦੇ ਆਏ ਹੈ।
ਹੂੰ
ਜਿਹੜੇ ਲੋਕਾਂ ਨੂੰ ਇਹ ਲੱਗਦਾ ਸੀਗਾ ਵੀ ਉਸ ਪੀਕ ਤੇ ਜਾ ਕੇ ਜਦੋਂ ਚਮਕੀਲਾ ਬਾਕੀ ਸਿੰਗਰਾਂ ਨੂੰ ਉਹਦੇ ਤੋਂ ਦਿੱਕਤ ਹੋ ਗਈ ਸੀਗੀ, ਉਹ ਇੱਕ ਥਿਊਰੀ ਸੀਗੀ ਜਿਹਦੇ 'ਚ ਬੜੇ ਵੱਡੇ ਸਿੰਗਰਾਂ ਦਾ ਨਾਂ ਆਉਣ ਲੱਗ ਗਿਆ ਸੀ ਵੀ ਉਹਨਾਂ ਨੇ ਮਰਵਾਇਆ, ਉਹ ਇੱਕ ਆਪਦੀ ਥਿਊਰੀ ਸੀਗੀ।
ਹੂੰ ਜੀ ਮਰਵਾਇਆ ਹੋ ਸਕਦਾ ਜੀ।
ਸੋ ਇਹਦੇ 'ਚ ਤਾਂ ਪਹਿਲੀ ਗੱਲ ਤਾਂ ਇਹ ਸੀ ਕਿ ਦਿਲਜੀਤ ਦੋਸਾਂਝ ਨੇ ਇੱਕੋ ਸਬਜੈਕਟ ਤੇ ਦੋ ਫਿਲਮਾਂ ਕੀਤੀਆਂ, ਜੋੜੀ ਤੇ ਦੂਜੀ ਚਮਕੀਲਾ।
ਹੂੰ ਫਿਰ ਇਹ ਆ ਗਈ ਜੀ।
ਇਹਦੇ 'ਚ ਪੋਜ਼ਿਟਿਵਸ ਕੱਢਣੇ ਆ ਤਾਂ ਬਹਿ ਕੇ ਕੱਢ ਲਓ, ਜੇ ਤੁਸੀਂ ਨੈਗੇਟਿਵ ਕੱਢ ਕੇ ਰੌਲਾ ਪਾ ਵੀ ਲਓਗੇ ਤੇ ਮੈਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਕੋਈ ਨੈਟਫਲਿਕਸ ਨੂੰ ਜਾਂ ਦਿਲਜੀਤ ਨੂੰ ਜਾਂ ਚਮਕੀਲੇ ਦੇ ਪਰਿਵਾਰ ਨੂੰ ਜਾਂ ਚਮਕੀਲੇ ਨੂੰ ਜਾਂ ਫਿਲਮ ਨੂੰ ਕੋਈ ਫਰਕ ਪੈਣ ਲੱਗਿਆ।
ਹੂੰ ਜੀ।
ਨਾ ਹੀ ਐਡਾ ਵੱਡਾ ਇਸ਼ੂ ਹੈ ਕਿ ਇਹਦਾ ਵਿਰੋਧ ਕੋਈ ਇਸ ਤਰੀਕੇ ਨਾਲ, ਕਿਉਂਕਿ ਜੇ ਉਹਨੇ ਕੁਝ ਲੱਚਰ, ਜੇ ਜੋ ਤੁਹਾਨੂੰ ਲੱਗਦਾ ਵੀ ਉਹ ਲੱਚਰ ਹੈ, ਜੇ ਤੁਹਾਨੂੰ ਲੱਗਦਾ ਹੈ ਕਿ ਇਹ ਲੱਚਰ ਗਾਇਆ, ਤਾਂ ਉਹਨੇ ਪੰਥਕ ਤੌਰ ਦੇ ਉੱਤੇ ਕੋਈ ਸਿੱਧੀ ਵਿਰੋਧਤਾ ਕਦੇ ਕਿਸੇ ਦੀ ਨਹੀਂ ਕੀਤੀ।
ਜੀ,
ਮੈਂ ਤਾਂ ਇੱਥੋਂ ਤੱਕ ਸੁਣਿਆ ਕਿ ਇੱਕ ਵਾਰ ਉਹ ਬਾਬਾ ਮਾਣੋ ਚਾਹਲ ਹੋਣਾ ਕੋਲੇ ਪੇਸ਼ ਹੋਇਆ ਜਾ ਕੇ, ਉਹਨੂੰ ਦਿਖਾਇਆ ਗਿਆ, ਜੋੜੀ 'ਚ ਦਿਖਾਇਆ, ਇਸ ਫਿਲਮ 'ਚ ਦਿਖਾਇਆ।
ਉਹ ਦਿਖਾਇਆ ਵੀ ਗਿਆ, ਉਸ ਦਿਖਾਇਆ ਗਿਆ ਫਿਲਮ ਦੇ ਵਿੱਚ। ਨਹੀਂ ਨਹੀਂ, ਇਸ ਚਮਕੀਲਾ 'ਚ ਵੀ ਦਿਖਾਇਆ ਗਿਆ। ਹਾਂ
ਤੇ ਉਹ ਕਿਹਾ ਜਾਂਦਾ ਕਿ ਉਸ ਤੋਂ ਬਾਅਦ ਜਦੋਂ ਫਿਰ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਉਹ ਐਲਬਮ ਕੱਢੀ ਸੀ ਤੇ ਉਸ ਤੋਂ ਵੱਡੀ ਅੱਜ ਵੀ ਮੈਨੂੰ ਲੱਗਦਾ ਕਿ ਉਹ ਇੱਕ ਬੈਂਚਮਾਰਕ ਐਲਬਮ ਸੀ।
ਤੇਰਾ ਨਨਕਾਣਾ। ਨਹੀਂ, ਪਰ ਉਸ ਤੋਂ ਬਾਅਦ ਇਹ ਵੀ ਫਿਲਮ ਦੇ ਵਿੱਚ ਜ਼ਿਕਰ ਆਉਂਦਾ ਕਿ ਪੁਲਿਸ ਬਾਅਦ ਟਾਰਗੇਟ ਕਰ, ਹਾਂ ਮੈਂ ਦੇਖ ਲਈ, ਪੁਲਿਸ ਟਾਰਗੇਟ ਕਰਦੀ ਹੈ ਉਹਨੂੰ, ਥਾਣੇ ਬੁਲਾਇਆ ਜਾਂਦਾ ਹੈ ਕਿ ਵੀ ਹਾਂ।
ਤੁਸੀਂ ਦੇਖ ਲਈ? ਚਲੋ ਆਪਾਂ ਕਹਾਣੀ ਕੀ ਹੈ ਫਿਲਮ ਦੀ ਉਹ ਲੋਕ ਦਰਸ਼ਕਾਂ ਨੇ ਦੇਖਣੀ ਹੋਣੀ ਹੈ, ਪਰ ਮੈਂ ਉਸ ਗੱਲ 'ਚ ਨਹੀਂ ਪੈਣਾ ਚਾਹੁੰਦਾ।
ਹੂੰ ਜੀ।
ਮੈਂ ਇਸ ਗੱਲ ਦੇ ਵਿੱਚ ਪੈਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਇਸ ਗੱਲ ਨੂੰ ਮੁੱਦਾ ਬਣਾ ਕੇ ਪੇਸ਼ ਨਾ ਕੀਤਾ ਜਾਵੇ। ਸਾਡੇ ਕੋਲੇ ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ, ਪੰਜਾਬ ਦੇ ਲੋਕਾਂ ਨੂੰ ਬੜੀ ਸੁਹਿਰਦਤਾ ਦੇ ਨਾਲ ਅੱਜ ਇਹ ਸੋਚਣਾ ਚਾਹੀਦਾ ਕਿ ਅਸੀਂ ਕਿਹੜੇ ਮੁੱਦਿਆਂ ਨੂੰ ਜ਼ਿਹਨ ਦੇ ਵਿੱਚ ਇਹਨਾਂ ਦਿਨਾਂ 'ਚ ਰੱਖਣਾ। ਦੂਜੀ ਗੱਲ ਇਹ ਹੈ ਕਿ ਜੇ ਤੁਸੀਂ ਅੱਜ ਮੁੱਦਾ ਬਣਾ ਵੀ ਲੈਂਦੇ ਹੋ ਤਾਂ ਕੀ ਚਮਕੀਲਾ ਸੁਣਿਆ ਨਹੀਂ ਜਾਂਦਾ?
ਹੂੰ
ਮੈਨੂੰ ਲੱਗਦਾ ਹੈ ਕਿ ਕੋਈ ਐਸਾ ਨੌਜਵਾਨ ਸ਼ਾਇਦ ਹੀ ਹੋਵੇ ਜਿਹੜਾ ਚਮਕੀਲਾ ਨਾ ਸੁਣਦਾ ਹੋਵੇ।
ਜੀ
ਲੋਕ ਪਹਿਲਾਂ ਲੁੱਕ ਕੇ ਸੁਣਿਆ ਜਾਂਦਾ ਸੀ, ਅੱਜ ਕੱਲ੍ਹ ਤਾਂ ਆਮ ਹੀ ਸੁਣਿਆ ਜਾਂਦਾ।
ਬਿਲਕੁਲ, ਹਾਂ
ਉਹ ਇੱਕ ਦੌਰ ਸੀਗਾ, ਮੈਨੂੰ ਮੇਰੇ ਫਾਦਰ ਦੱਸਦੇ ਹੁੰਦੇ ਆ ਕਿ ਮਤਲਬ ਇੱਕ ਬੈਠਕ ਹੁੰਦੀ ਸੀਗੀ ਮਲੋਟ, ਉੱਥੇ ਇੱਕ ਕੈਸਟ ਪਈ ਹੁੰਦੀ ਸੀ ਤੇ ਟੇਪ ਰਿਕਾਰਡਰ ਹੁੰਦਾ ਸੀਗਾ, ਮੁੰਡੇ ਉੱਥੇ ਜਾ ਕੇ ਸੁਣਦੇ ਹੁੰਦੇ ਸੀ।
ਜੀ।
ਘਰਾਂ 'ਚ ਜਾਂ ਆਮ ਤੌਰ ਦੇ ਉੱਤੇ ਚਮਕੀਲਾ ਲੋਕ ਨਹੀਂ ਸੁਣਦੇ ਸੀ।
ਹੂੰ
ਫਿਰ ਕਹਿੰਦੇ ਵਿਆਹਾਂ ਦਾ ਦੌਰ ਜਦੋਂ ਉੱਧਰ ਮਾਲਵੇ ਕੰਨੀ ਰਾਜਸਥਾਨ ਤੱਕ, ਗੰਗਾਨਗਰ ਤੱਕ ਆਇਆ ਤੇ ਫਿਰ ਲੋਕ ਚਮਕੀਲਾ ਲਵਾਉਣ ਲੱਗ ਗਏ।
ਜੀ।
ਬੁੜੀਆਂ ਉਦੋਂ ਉਹਦੇ 'ਚ ਬਹਿੰਦੀਆਂ ਨਹੀਂ ਹੁੰਦੀਆਂ, ਤੁਹਾਡੇ ਯਾਦ ਹੋਣਾ, ਤੁਹਾਡੇ ਵੀ ਸ਼ਾਇਦ ਉੱਧਰ ਤੁਸੀਂ ਤਾਂ ਦੌਰ ਥੋੜ੍ਹਾ ਬਹੁਤ ਦੇਖਿਆ ਹੋਣਾ ਜਦੋਂ ਅਖਾੜੇ ਲੱਗਦੇ ਰਹੇ ਹੈ, ਬੰਦੇ ਬੰਦੇ ਹੁੰਦੇ ਸੀ, ਉਹ ਦਾਰੂ ਦਰੂ ਪੀਂਦੇ ਸੀ ਤੇ ਉਹ ਲੱਗਿਆ ਹੁੰਦਾ ਸੀਗਾ,
ਜੀ ਜੀ ਜੀ। ਹੂੰ ਬਿਲਕੁਲ। ਜੇ ਹੁੰਦੀਆਂ ਸੀ ਔਰਤਾਂ ਜ਼ਿਆਦਾਤਰ ਜਿਵੇਂ ਫਿਲਮ 'ਚ ਕੋਠਿਆਂ ਤੇ ਬੈਠੀਆਂ ਦੂਰ ਦੂਰੋਂ ਨਜ਼ਰ।
ਉਹ ਜਾਂ ਮਾੜਾ ਮੋਟਾ ਉੱਥੇ ਸੁਣ ਲੈਂਦੀਆਂ ਸੀਗੀਆਂ।
ਹਾਂ
ਪਰ ਇਸ ਗੱਲ ਨੂੰ ਇੱਕ ਡਿਫਰੈਂਟ ਐਸਪੈਕਟ ਤੋਂ ਦੇਖਣ ਦੀ ਲੋੜ ਹੈ। ਪਹਿਲਾ ਐਸਪੈਕਟ ਤਾਂ ਇਹ ਹੈ ਕਿ ਚਮਕੀਲੇ ਵਰਗੇ ਸਬਜੈਕਟ ਤੇ ਫਿਲਮ ਬਣੀ, ImtiazAli ਦੇਸ਼ ਦੇ ਸਭ ਤੋਂ ਵੱਡੇ ਡਾਇਰੈਕਟਰਾਂ ਚੋਂ ਇੱਕ ਹੈ, ਉਹਨੇ ਬਣਾਈ।
ਜੀ। ਹੂੰ
ਦਿਲਜੀਤ ਦੋਸਾਂਝ ਦਾ ਕੱਦ ਵੱਡਾ ਹੋ ਰਿਹਾ ਦਿਨੋਂ ਦਿਨ।
ਜੀ।
ਦਿਲਜੀਤ ਦੋਸਾਂਝ ਪੰਜਾਬ ਨੂੰ, ਪੰਜਾਬੀਅਤ ਨੂੰ ਰੀਪ੍ਰਜ਼ੈਂਟ ਕਰਦਾ, ਉਹ ਆਪਣਾ ਪੁੱਤ ਹੈ ਤੇ ਉਹਦੇ ਤੇ ਮਾਣ ਹੈ ਸਾਨੂੰ।
ਜੀ।
ਦਿਲਜੀਤ ਦੀ ਕਲਾਕਾਰੀ, ਉਹਦੀ ਅਦਾਕਾਰੀ ਦੇ ਉੱਤੇ ਕ੍ਰਿਟਿਸਿਜ਼ਮ ਹੋ ਸਕਦਾ। ਮੰਨ ਲਓ ਜੇ ਤੁਹਾਨੂੰ ਨਹੀਂ ਚੰਗਾ ਲੱਗਿਆ ਵੀ ਯਾਰ ਇਹਦੀ ਇਹ ਐਕਟਿੰਗ ਨਹੀਂ ਠੀਕ, ਐਕਟਿੰਗ ਤਾਂ ਕ੍ਰਿਟਿਸਾਈਜ਼ ਕਰੋ।
ਵੀ ਜੀ,
ਹੁਣ ਬੇਫਜ਼ੂਲ ਮੁੱਦਿਆਂ ਦੇ ਉੱਤੇ ਜਾ ਕੇ ਜੇ ਤੁਸੀਂ ਉਹਨੂੰ ਕ੍ਰਿਟਿਸਾਈਜ਼ ਕਰਨਾ, ਮੈਨੂੰ ਲੱਗਦਾ ਇਹ ਠੀਕ ਨਹੀਂ ਹੈ। ਥੋੜਾ ਹਿੱਸਾ ਹੈ ਜਿਹੜਾ ਕਰੂਗਾ, ਪਰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ।
ਹੂੰ
ਮੈਨੂੰ ਲੱਗਦਾ ਕਿ ਸਾਨੂੰ ਸਿਨੇਮਾ ਨੂੰ ਨਾ ਬੜੇ ਬ੍ਰੌਡਰ ਵਿਊ ਨਾਲ ਦੇਖਣਾ ਪੈਣਾ ਹੁਣ।
ਪਰ ਸਿਮਰਨ ਜੀ, ਇਸ ਦੇ ਉੱਤੇ ਤਾਂ ਚਰਚਾ ਕਰਨੀ ਬਣਦੀ ਆ। ਮੰਨ ਲਓ ਅਦਾਕਾਰ ਹੈ, ਕੋਈ ਵੀ ਅਦਾਕਾਰ ਹੈ, ਉਹਨੂੰ ਕਿਸੇ ਤਰ੍ਹਾਂ ਦਾ ਵੀ ਕਰੈਕਟਰ ਮਿਲਦਾ ਤਾਂ ਉਹਨੇ ਤਾਂ ਨਿਭਾਉਣਾ ਹੀ ਹੈ ਨਾ।
ਨਹੀਂ, ਪਰ ਉਹਦੇ 'ਚ ਇੱਕ ਫਰਕ ਇਹ ਆ ਜਾਂਦਾ ਨਾ ਕਿ ਇਸ ਸਬਜੈਕਟ ਦੇ ਉੱਤੇ ਸਵਾਲ ਸੀਗਾ ਕਿ ਕੀ ਖਾੜਕੂ ਸਿੰਘਾਂ ਨੂੰ ਬਦਨਾਮ ਕੀਤਾ ਗਿਆ, ਇਹ ਕੁਐਸਚਨ ਮਾਰਕ ਸੀਗਾ।
ਜੀ।
ਤਾਂ ਇਹਦੇ ਡਿਫਰੈਂਟ ਵਿਊ ਪੁਆਇੰਟਸ ਨੇ। ਜਿਹੜਾ ਸੋਸ਼ਲ ਮੀਡੀਆ ਵੀ ਮੈਂ ਪਿਛਲੇ ਦਿਨਾਂ 'ਚ ਅਬਜ਼ਰਵ ਕਰ ਰਿਹਾ ਸੀਗਾ, ਜਿਹੜਾ ਦੂਜਾ ਹਿੱਸਾ ਵੀ ਹੈ ਜਿਹੜਾ ਖਾੜਕੂ ਸਿੰਘਾਂ ਦੇ ਹਮਾਇਤੀਆਂ ਨੂੰ ਚੜਾਉਣ ਵਾਲਾ ਹੈ, ਉਹ ਲਗਾਤਾਰ ਲਿਖੀ ਜਾ ਰਿਹਾ।
ਹੂੰ ਹੂੰ
ਮੈਂ ਦੇਖ ਰਿਹਾ ਸੀਗਾ ਵੀ ਹੁਣ ਚੀਕ ਨਿਕਲੂਗੀ, ਹੁਣ ਰਿਲੀਜ਼ ਹੋ ਜੂ। ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਜੀ।
ਦੇਖੋ, ਦੋਨੋਂ ਐਸਪੈਕਟਸ ਨੇ ਵੀ ਇਹਦੇ 'ਚ ਲਹਿਰ ਦੇ ਬੰਦੇ ਬਦਨਾਮ ਹੋਣੇ, ਉਹ ਵੀ ਇੱਕ ਐਸਪੈਕਟ ਹੈ, ਤੇ ਜੋ ਚਮਕੀਲਾ ਕਰ ਰਿਹਾ ਸੀ। ਹੁਣ ਜੇ ਕੋਈ ਮੇਰਾ ਪਰਸਨਲ, ਮੈਂ ਜੇ ਤੁਸੀਂ ਮੈਨੂੰ ਪੁੱਛੋ ਵਿਊ ਪੁਆਇੰਟ, ਮੈਨੂੰ ਲੱਗਦਾ ਹੈ ਕਿ ਜਿਹੜਾ ਇਹ ਚੀਜ਼ ਹੈ ਨਾ, ਜੋ ਕੁਛ ਇਹਨੇ ਗਾਇਆ, ਉਹ ਸਮਾਜ ਦਾ ਉਹ ਸੱਚ ਸੀਗਾ ਜਿਹਨੂੰ ਸਾਨੂੰ ਸੁਣਨ ਤੇ ਸ਼ਰਮ ਆਉਂਦੀ ਹੈ।
ਹੂੰ ਹੂੰ ਕਿਉਂਕਿ ਉਹ ਵੀ ਕਹਿ ਰਿਹਾ ਕਿ ਹਾਂ, ਚਮਕੀਲਾ ਵੀ ਇਹ ਕਹਿ ਰਿਹਾ,
ਦਰਅਸਲ ਸ਼ਰਮ ਗਾਇਕੀ 'ਚ ਨਹੀਂ ਹੈ। ਉਹ ਤੱਕਦਾ ਰਿਹਾ ਮੈਂ ਸਿਖਰ ਦੁਪਹਿਰੇ ਨਹਾਉਂਦੀ ਸੀ, ਇਹ ਗਾਇਕੀ 'ਚ ਸ਼ਰਮ ਨਹੀਂ ਹੈ, ਇਹ ਸਮਾਜ 'ਚ ਪਈ ਹੈ ਇਹ ਚੀਜ਼।
ਹਾਂ, ਇਹ ਪਿਆ ਸਮਾਜ ਤੁਹਾਡੇ। ਹਾਂ, ਜਿਵੇਂ ਆਪਾਂ ਅਕਸਰ ਮੰਟੋ ਨੂੰ ਤਾਂ ਕਹਿ ਦਿੰਦੇ ਨੇ ਕਿ ਮੰਟੋ ਨੇ ਬਹੁਤ ਚੰਗਾ ਲਿਖਿਆ, ਹਾਂ
ਮਤਲਬ ਜੇ ਅੱਜ ਹਾਂ ਉਹ ਕਹਿੰਦੇ ਮੰਟੋ ਬਹੁਤ ਗ੍ਰੇਟ ਹੈ, ਜਾਂ ਆਪਾਂ ਕਹਿੰਦੇ ਨੇ ਕਿ ਗਾਰਗੀ ਨੇ ਬਹੁਤ ਕਮਾਲ ਲਿਖਿਆ ਹੈ, ਤੇ ਉਹ ਹਾਂ ਜਦੋਂ ਉਹ ਲਿਖਿਆ ਤੇ ਬਸ ਉਹਨੇ ਉਹ ਗਾਤਾ।
ਬਹੁਤ ਕਮਾਲ ਲਿਖਿਆ, ਇੱਥੇ ਚਮਕੀਲੇ ਨੂੰ ਦੇਖਦੇ ਨੇ। ਹਾਂ
ਮਤਲਬ ਜੇ ਉਹ ਛੜੇ ਜੇਠ ਦਾ ਜ਼ਿਕਰ ਕਰਦਾ ਤਾਂ ਉਹ ਤੁਹਾਡੇ ਸਮਾਜ 'ਚ ਪਈ ਹੈ ਉਹ ਚੀਜ਼।
ਜੀ,
ਜੇ ਉਹ ਦਿਓਰ ਭਰਜਾਈ ਵਾਲੇ ਰਿਸ਼ਤੇ ਦੀ ਗੱਲ ਕਰਦਾ, ਉਹ ਤੁਹਾਡੇ ਜੀਜੇ ਸਾਲੇ ਦੀ ਰਿਸ਼ਤੇ ਦੀ ਗੱਲ ਕਰਦਾ, ਤਾਂ ਇਹ ਤੁਹਾਡੇ ਸਮਾਜ 'ਚ ਪਿਆ ਹੈ।
ਪਈ ਆ ਉਹ
ਉਹ ਚਮਕੀਲੇ 'ਚ ਗੰਦ ਨਹੀਂ ਹੈ, ਉਹ ਆਬਜੈਕਟੀਫਾਈ ਨਹੀਂ ਕਰ ਰਿਹਾ ਔਰਤ ਨੂੰ।
ਜੀ।
ਜਿਵੇਂ ਇਹ ਗੱਲ ਹੈ ਕਿ ਔਰਤ ਆਬਜੈਕਟੀਫਾਈ ਹੋ ਰਹੀ ਹੈ, ਵੀ ਔਰਤ ਨੂੰ ਉਹ ਕਿਵੇਂ ਦੇਖਦਾ, ਔਰਤ ਦੇ ਅੰਗਾਂ ਦਾ ਜ਼ਿਕਰ ਕਰ ਰਿਹਾ ਉਹ।
ਹੂੰ ਹੂੰ
ਤਾਂ ਉਹ ਜਿਵੇਂ ਇੱਕ ਉਹ ਕੱਲ ਇੰਟਰਵਿਊ ਵੀ ਦਿਲਜੀਤ ਕਿਸੇ ਨਾਲ ਕਰ ਰਿਹਾ, ਬੜੀ ਵੱਡੀ ਕੋਈ ਐਂਕਰ ਹੋਣੀ ਹੈ, ਮੈਂ ਤਾਂ ਪਹਿਲੀ ਵਾਰ ਦੇਖੀ ਉਹ ਨੈਟਫਲਿਕਸ ਤੇ, ਤੇ ਉਹਦੇ 'ਚ ਉਹ ਕਹਿੰਦਾ ਕਿ ਮੈਂ ਇੱਕ ਆਮ ਬੰਦਾ ਭਾਈ, ਇਹਦਾ ਸਹੀ ਨਾਮ ਮੇਰੇ ਖਿਆਲ ਧਨੀ ਰਾਮ ਹੈ, ਧਨੀ ਰਾਮ ਸੀਗਾ।
ਹੂੰ ਹਾਂ, ਚਮਕੀਲੇ ਦਾ ਧਨੀ ਰਾਮ ਸੀਗਾ ਜੀ।
ਤੁਸੀਂ ਇਹ ਵੀ ਮਾਨਸਿਕਤਾ ਦੇਖੋ ਨਾ ਸਾਡੀ ਕਿ ਜਿਹੜੀ ਇਹ ਕਲਾਸਿਸ ਨੇ ਸਾਡੀਆਂ, ਇਹ ਕਲਾਸਿਸ ਬਹੁਤ ਵੱਡੀ ਪ੍ਰੋਬਲਮ ਹੈ ਸੁਸਾਇਟੀ ਦੀ।
ਹੂੰ ਜੀ।
ਇਹ ਕਲਾਸਿਸ ਅਸੀਂ ਮੁਕਾ ਨਹੀਂ ਸਕੇ।
ਹੂੰ
ਇਹ ਕਲਾਸਿਸ ਹੀ ਸਭ ਤੋਂ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਦਾ ਮੁੱਢ ਇਹਨਾਂ ਦੇ ਵਿੱਚ ਪਿਆ ਹੈ। ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਅਕਸਰ ਕਿ ਜਦੋਂ ਜਹਾਜ਼ ਦੇ ਵਿੱਚ ਵੀ ਬਹਿੰਦੇ ਹੋ ਨਾ, ਔਰ ਇਹ ਦੁਨੀਆ 'ਚ ਹਰ ਕਿਤੇ ਹੈ, ਇਕੱਲੇ ਪੰਜਾਬ ਨੂੰ ਨਾ ਬਦਨਾਮ ਕਰਿਓ ਕਿ ਇੱਥੇ ਜਾਤਾਂ ਪਾਤਾਂ ਦਾ ਰੌਲੇ ਨੇ।
ਹੂੰ ਬਿਲਕੁਲ, ਹੂੰ
ਆ 10 ਦਿਨ ਪਹਿਲਾਂ ਮੈਂ ਆਸਟ੍ਰੇਲੀਆ ਸੀਗਾ, ਉੱਥੇ ਚੈਨਲ 7 ਵਾਲਿਆਂ ਨੇ ਸਿੱਖ ਗੇਮਸ ਦੀ ਇੰਨੀ ਨੈਗੇਟਿਵ ਕਵਰੇਜ ਕੀਤੀ ਹੈ, ਬਾਅਦ 'ਚ ਮੈਨੂੰ ਪਤਾ ਲੱਗਿਆ ਕਿ ਉਹ ਇੰਨੇ ਬਾਇਸਡ ਨੇ ਉੱਥੇ ਸਿੱਖਾਂ ਦੇ ਪ੍ਰਤੀ ਕਿ ਉਹ ਤੁਹਾਡੀ ਸਕਿਨ ਟੋਨ ਤੇ ਤੁਹਾਡੀਆਂ ਦਸਤਾਰਾਂ ਨੂੰ ਚੰਗਾ ਨਹੀਂ ਸਮਝ ਰਹੇ, ਤੇ ਉਹ ਆਪਦੇ ਆਪ ਨੂੰ ਫਸਟ ਵਰਲਡ ਕੰਟਰੀਜ਼ ਕਹਿੰਦੇ ਆ।
ਹੂੰ ਜੀ।
ਮਾਣ ਗੋਰੇ ਹੁਣ ਆਪਦੀ ਸਕਿਨ ਤੇ ਹੀ ਮਾਣ ਕਰੀ ਜਾਂਦੇ ਨਾ।
ਹੂੰ
ਉਹ ਕਲਾਸਿਸ ਤੁਹਾਡੀ ਹਰ ਅੱਛਾ ਫਿਰ ਉਹ ਇਹ ਨਹੀਂ ਹੈ ਕਿ ਤੁਸੀਂ ਤਾਂ ਅਜੇ ਤੱਕ ਇਸ ਗੱਲ 'ਚ ਬੈਠੇ ਹੋ ਕਿ ਸ਼ਡਿਊਲ ਕਾਸਟ ਤੇ ਜੱਟ ਤੇ ਉਹ ਕਲਾਸਿਸ ਦਾ ਡਿਫਰੈਂਸ ਹੈ।
ਬਿਲਕੁਲ।
ਗਾਂਹ ਜਦੋਂ ਕਿਸੇ ਇੱਕ ਖਾਸ ਜਾਤ 'ਚ ਜਾਓਗੇ ਉਹਨਾਂ 'ਚ ਸਬ ਕਲਾਸਿਸ ਨੇ। ਫਿਰ ਜੱਟਾਂ 'ਚ ਤੁਸੀਂ ਇੱਕ ਗੱਲ ਦੇਖੋ ਕਿ ਮਲਵਈ ਤੇ ਮਝੈਲ ਆਪਸ 'ਚ ਉਲਝੇ ਹੋਏ ਆ, ਉਹ ਕਹਿੰਦੇ ਅਸੀਂ ਉੱਚੇ ਹਾਂ, ਉਹ ਕਹਿੰਦੇ ਅਸੀਂ ਉੱਚੇ ਹਾਂ।
ਹੂੰ ਮਝੈਲ, ਹਾਂ, ਹੂੰ ਉਹ ਕਹਿੰਦੇ ਅਸੀਂ ਉੱਚੇ ਹਾਂ, ਬਿਲਕੁਲ।
ਤਾਂ ਕਲਾਸਿਸ 'ਚ ਵੀ ਅੱਗੇ ਸਬ ਕਲਾਸਿਸ ਨੇ, ਫਿਰ ਗਾਂਹ ਮਝੈਲਾਂ 'ਚ ਵੀ, ਭਾਊਆਂ 'ਚ ਵੀ ਅੱਗੇ ਕਲਾਸਿਸ ਨੇ, ਅਸੀਂ ਕਿਹੜੇ ਭਾਊ ਆ ਇਹ ਵੀ ਇੱਕ ਕਲਾਸ ਹੈ।
ਹੂੰ ਜੀ ਜੀ।
ਹੈਂ ਤਾਂ ਇਹ ਜਿਹੜੀ ਸੁਸਾਇਟੀ ਹੈ ਨਾ, ਇਹ ਦਰਅਸਲ ਜਦੋਂ ਇਹ ਸ਼ੀਸ਼ਾ ਹੋ ਕੇ ਤੁਹਾਡੇ ਮੂਹਰੇ ਆਉਂਦੀ ਹੈ, ਉਹ ਕਿਸੇ ਰੂਪ 'ਚ ਆਵੇ, ਚਮਕੀਲੇ ਨੇ ਗਾਇਕੀ ਦੇ ਰੂਪ 'ਚ ਕਰਤੀ, ਮੰਟੋ ਤੇ ਗਾਰਗੀ ਨੇ ਕਹਾਣੀਆਂ ਦੇ ਰੂਪ 'ਚ, ਨਾਵਲਾਂ ਦੇ ਰੂਪ 'ਚ ਤੁਹਾਡੇ ਮੂਹਰੇ ਲੈ ਆਂਦੀ।
ਹੂੰ ਕਹਾਣੀਆਂ ਦੇ ਰੂਪ ਜੀ।
ਉਹ ਜਿਹਨੂੰ ਸੱਭਿਅਤ ਕਹਿ ਕੇ ਪ੍ਰਚਾਰਦੇ ਹੋ ਉਹਨੂੰ ਉਹ ਫਿਰ ਪਸੰਦ ਨਹੀਂ ਹੈ।
ਹੂੰ
ਜਿਹੜਾ ਕਮਰੇ ਦੇ ਅੰਦਰ ਨਾਲੇ ਦਾ ਢਿੱਲਾ ਹੈ ਉਹ ਬਾਹਰ ਆ ਕੇ ਖੁਦਾ ਹੈ।
ਹੂੰ ਜੀ।
ਉਹ ਬਾਹਰ ਆ ਕੇ ਖੁਦਾ ਹੈ। ਉਹ ਸਮਾਜ ਦੇ ਉਸ ਓਹਲੇ ਦੇ ਵਿੱਚ ਝੂਠੀ ਜ਼ਿੰਦਗੀ ਜੀ ਰਿਹਾ, ਜਿਹਦੇ ਅੰਦਰ ਦਿਮਾਗ 'ਚ ਗੰਦ ਭਰਿਆ ਹੋਇਆ ਹੈ।
ਹੂੰ ਜੀ।
ਦਰਅਸਲ ਤਾਂ ਇਹ ਹੈ ਕਿ ਉਹ ਬੈਠਾ ਸਾਹਮਣੇ ਉਹਦੀ ਰਿਸ਼ਤੇਦਾਰ ਕੋਈ ਔਰਤ ਬੈਠੀ ਹੈ, ਉਹ ਸਾਲੀ ਦੇ ਰੂਪ 'ਚ ਹੈ, ਉਹ ਭਰਜਾਈ ਦੇ ਰੂਪ 'ਚ ਹੈ, ਉਹ ਕਿਸੇ ਵੀ ਹੋਰ ਰੂਪ ਦੇ ਵਿੱਚ ਉਹ ਬੈਠੀ ਹੈ।
ਹੂੰ ਜੀ। ਹੂੰ ਜੀ।
ਤਾਂ ਉਹਦੇ ਦਿਮਾਗ 'ਚ ਉਹਦੇ ਪ੍ਰਤੀ ਕੀ ਚੱਲ ਰਿਹਾ ਹੈ, ਅਸਲ ਸੱਚ ਉਹ ਹੈ।
ਹੂੰ ਹੂੰ
ਤਾਂ ਮੈਨੂੰ ਲੱਗਦਾ ਕਿ ਉਹ ਅੱਜ ਤਾਂ ਜਮਾਂ ਹੀ ਸ਼ਰੇਆਮ ਹੋ ਗਿਆ ਨਾ ਫਿਰ।
ਹੂੰ
ਜੇ ਚਮਕੀਲੇ ਨੇ ਇਹ ਕੁਝ ਗਾਇਆ ਸੀ, ਅੱਜ ਤਾਂ ਗਾਲਾਂ ਹੀ ਕੱਢਣ ਲੱਗ ਗਏ, ਮਾਂ ਭੈਣ ਦੀਆਂ ਗਾਲਾਂ ਤੇ ਹੀ ਆ ਗਿਆ ਕੰਮ।
ਹੁਣ ਤਾਂ ਸਾਰੇ ਸ਼ਰੇਆਮ ਹੀ ਹੋ ਰਿਹਾ। ਹੂੰ
ਫਿਰ ਇਹ ਦੌਰ ਦੀ ਗੱਲ ਹੈ ਇਹ।
ਜੀ
ਸੋ ਦੋਵੇਂ ਐਸਪੈਕਟ ਸੀ। ਮੈਨੂੰ ਲੱਗਦਾ ਕਿ ਖੜਕੂ ਲਹਿਰ ਦੇ ਬਾਰੇ ਵੀ ਗਲਤ ਬੋਲਣਾ ਠੀਕ ਨਹੀਂ ਹੈ। ਉਹਨਾਂ ਦੀ ਆਪਣੀ ਆਈਡੀਓਲੋਜੀ ਤੇ ਉਹ ਸੌਖਾ ਨਹੀਂ ਹੁੰਦਾ ਘਰ ਛੱਡ ਦੇਣੇ, ਕਮਾਦਾਂ 'ਚ ਰਾਤਾਂ ਕੱਟਣੀਆਂ, ਪੁਲਿਸ ਦੀ ਕੁੱਟ ਖਾਣੀ।
ਜੀ।
ਜੇ ਕਾਮਰੇਡ ਲਹਿਰ ਦੇ ਵਿੱਚ ਪਾਸ਼ ਇਹ ਕਹਿੰਦਾ ਹੈ ਪੁਲਿਸ ਦੀ ਕੁੱਟ ਬਾਰੇ ਵੀ, ਉਹ ਕਹਿੰਦਾ ਕਿ ਸਭ ਤੋਂ ਖਤਰਨਾਕ ਨਹੀਂ ਹੈ।
ਖਤਰਨਾਕ ਹੁੰਦੀ ਹੈ।
ਤੇ ਇਹ ਮੈਨੂੰ ਲੱਗਦਾ ਕਿ ਦੋਵੇਂ ਧਿਰਾਂ ਨੂੰ ਇਸ ਗੱਲਾਂ 'ਚ ਸੰਯਮ ਰੱਖਣਾ ਚਾਹੀਦਾ ਹੈ।
ਜੀ।
ਇਹ ਇਹੋ ਜਿਹੇ ਟੌਪਿਕਸ ਨੇ, ਇਹਨੂੰ ਸਿਰਫ ਐਂਟਰਟੇਨਮੈਂਟ ਤੱਕ ਸੀਮਤ ਰਹਿਣ ਦਿਓ ਤੁਸੀਂ।
ਸੀਮਤ ਰੱਖਣਾ। ਪਰ ਕੁਲ ਸਿੱਧੂ ਹੋਣਾ ਨੂੰ ਜਿਵੇਂ ਟਰੋਲ ਕੀਤਾ ਗਿਆ, ਇੱਕੋ ਅਦਾਕਾਰ ਦੇ ਤੌਰ ਤੇ ਇਸ ਫਿਲਮ 'ਚ ਉਹਨਾਂ ਨੇ ਚਮਕੀਲੇ ਦੀ ਜਿਹੜੀ ਹੈ ਦੂਸਰੀ ਵਾਈਫ ਗੁਰਮੇਲ ਕੌਰ ਉਹਨਾਂ ਦਾ ਕਿਰਦਾਰ ਨਿਭਾਇਆ ਸੀ।
ਉਹ ਤਾਂ ਤਾਂ ਹੋਈ ਵੀ ਦੀਪ ਸਿੱਧੂ ਦੀ ਤੂੰ ਭੈਣ ਸੀ ਤੇ ਦੀਪ ਸਿੱਧੂ ਪੰਥ ਦਾ ਸੀ ਤੇ ਤਾਂ ਕਰਕੇ ਦੀਪ ਦੀ ਭੈਣ ਦਾ। ਇਹ ਟਰੋਲ ਕਿਹਨੇ ਕੀਤਾ ਪਹਿਲਾਂ? ਇਹ ਟਰੋਲ ਉਸ ਹਿੱਸੇ ਨੇ ਕੀਤਾ ਜਿਹੜਾ ਦੀਪ ਨੂੰ ਲਾਈਕ ਨਹੀਂ ਕਰਦਾ ਜਾਂ ਦੀਪ ਦੀ ਆਈਡੀਓਲੋਜੀ ਜਾਂ ਪੰਥਕ ਆਈਡੀਓਲੋਜੀ ਦੇ ਖਿਲਾਫ ਸੀ। ਉਹਨਾਂ ਨੇ ਬਹੁਤ ਟਰੋਲ ਕੀਤਾ ਕਿ ਲਓ ਜੀ ਦੀਪ ਦੀ ਤਾਂ ਭੈਣ। ਮੈਨੂੰ ਲੱਗਦਾ ਸ਼ਰਮ ਦੀਆਂ ਗੱਲਾਂ, ਤੁਸੀਂ ਜਾਣ ਕੇ ਟ੍ਰਿਗਰ ਕਰਦੇ ਹੋ, ਛੇੜਦੇ ਹੋ ਇਹਨਾਂ ਚੀਜ਼ਾਂ ਨੂੰ, ਇਹ ਸਮਾਜ ਵਾਸਤੇ ਠੀਕ ਨਹੀਂ ਹੈ। ਹੁਣ ਸੋਸ਼ਲ ਮੀਡੀਆ ਦੀ ਕਮੈਂਟਿੰਗ ਤੱਕ ਸੀਮਤ ਨਹੀਂ ਰਹਿ ਗਈ ਭਗਤਾ ਜੀ, ਉਹ ਤੁਹਾਡੇ ਦਿਲ ਦਿਮਾਗ ਤੇ ਅਸਰ ਕਰਦੀ ਹੈ, ਤੁਹਾਡੇ ਘਰਾਂ ਤੱਕ ਉਹ ਅੱਗ ਪਹੁੰਚ ਜਾਂਦੀ ਹੈ ਔਰ ਉਹ ਫਿਜ਼ੀਕਲ ਵੀ ਹੋ ਰਹੀ ਹੈ ਹੁਣ, ਉਹ ਵਾਇਲੈਂਟ ਵੀ ਹੋ ਜਾਂਦੀ ਹੈ ਕਈ ਵਾਰੀ, ਉਹਦਾ ਅਸਰ ਬਹੁਤ ਡੂੰਘਾ ਹੋ ਜਾਂਦਾ।
ਹੂੰ ਜੀ। ਹੂੰ
ਮਤਲਬ ਉਹ ਤੁਹਾਨੂੰ ਕਮੈਂਟਿੰਗ ਵੱਡੇ ਫੈਸਲੇ ਲੈਣ ਲਈ ਮਜਬੂਰ ਕਰ ਦਿੰਦੀ ਹੈ। ਤੁਸੀਂ ਕਿਸੇ ਦੀ ਜ਼ਿੰਦਗੀ ਦੇ ਨਾਲ 8 ਸਾਲ ਹੋ ਗਏ ਉਹਨੂੰ ਉੱਥੇ ਬੰਬੇ ਵਿਚਾਰੀ ਕੁਲ ਸਿੱਧੂ ਨੂੰ ਮਿਹਨਤ ਕਰਦੀ ਨੂੰ, ਔਰ ਤੁਹਾਡੇ ਪੰਜਾਬ ਦੀ ਧੀ ਹੈ ਉਹ, ਦਿਨ ਰਾਤ ਉਹਨੇ ਉੱਥੇ ਮਿਹਨਤ ਕੀਤੀ ਹੈ ਔਰ ਛੋਟਾ ਜਿਹਾ ਰੋਲ ਹੈ, ਉਹ ਬਹੁਤਾ ਵੱਡਾ ਰੋਲ ਨਹੀਂ ਹੈ, ਪਰ ImtiazAli ਨਾਲ ਕੰਮ ਕਰ ਲਿਆ ਇਹ ਉਹਦੇ ਵਾਸਤੇ ਵੱਡੀ ਗੱਲ ਹੈ, ਹਨਾ।
ਹੂੰ ਇਹ ਵੀ ਬਹੁਤ ਵੱਡੀ ਗੱਲ ਹੈ। ਬਿਲਕੁਲ।
ਦਲਜੀਤ ਨਾਲ ਕੰਮ ਕਰ ਲਿਆ ਵੱਡੀ ਗੱਲ ਹੈ, ਔਰ ਛੋਟੇ ਤੋਂ ਵੱਡਾ ਕੈਟ ਉਹਨੇ ਇੱਕ ਪ੍ਰੋਜੈਕਟ ਕੀਤਾ, ਇਹ ਕੀਤਾ। ਤੁਹਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਯਾਰ ਕਿ ਇੰਨੇ ਇੰਨੇ ਸਾਲ ਤੋਂ ਸਾਡੀਆਂ ਕੁੜੀਆਂ ਜਿਹੜੀਆਂ ਮਿਹਨਤਕਸ਼ ਕੁੜੀਆਂ ਨੇ, ਤੁਸੀਂ ਕੀ ਦੇਖਣਾ ਚਾਹੁੰਦੇ ਹੋ? ਡਾਂਸਰਾਂ ਦੇਖਣਾ ਚਾਹੁੰਦੇ ਹੋ ਵੀ ਕੋਈ ਗਲਾਸ ਮਾਰੇ ਤੇ 5 ਦਿਨ ਤੁਸੀਂ ਸਵਾਦ ਲਈ ਜਾਓ, ਤੁਸੀਂ ਉਹ ਦੇਖਣਾ ਚਾਹੁੰਦੇ ਹੋ?
ਹੂੰ ਜੀ।
ਜਾਂ ਫਿਰ ਤੁਸੀਂ ਰਾਖੀ ਗਿੱਲ ਤੇ ਉਹ ਜਿਹੜੀਆਂ ਕੁੜੀਆਂ ਕੈਨੇਡਾ ਬੈਠੀਆਂ ਜਿਨ੍ਹਾਂ ਨੂੰ ਉਹ ਕਰਦੀਆਂ ਉੱਥੇ ਉਹ ਕੰਮ ਓਨਲੀ ਫੈਨਸ ਤੇ ਨਾਲੇ ਦੇਖੀ ਵੀ ਜਾਂਦੇ ਹੋ, ਨਾਲੇ ਮਾਂ ਭੈਣ ਵੀ ਇੱਕ ਕਰੀ ਜਾਂਦੇ ਹੋ, ਜਾਂ ਤੁਸੀਂ ਉਹ ਕੁਝ ਕਰਨਾ ਚਾਹੁੰਦੇ ਹੋ?
ਹੂੰ
ਜਾਂ ਜਿਹੜੇ ਬੈੱਡਰੂਮਾਂ 'ਚ ਵੀਡੀਓ ਬਣਾਈ ਜਾਂਦੇ ਤੁਸੀਂ ਉਹ ਦੇਖਣਾ ਚਾਹੁੰਦੇ ਹੋ? ਫਿਰ ਜੇ ਕੋਈ ਮਿਹਨਤ ਕਰ ਰਹੀ ਹੈ, ਅੱਜ ਉਹਨੂੰ ਪ੍ਰੋਜੈਕਟ ਮਿਲ ਗਿਆ ImtiazAli ਨਾਲ, ਉਹ ਕਿਉਂ ਨਹੀਂ ਕਰੂਗੀ?
ਜੀ ਜੀ।
ਤੁਸੀਂ ਹਰ ਗੱਲ ਦੇ ਵਿੱਚ ਆਈਡੀਓਲੋਜੀ ਵਾਲਾ ਜਿਹੜਾ ਕੁੰਡਾ ਜਿਹਾ ਫਸਿਆ ਨਾ ਹੁਣ, ਇਹ ਵੀ ਸਮਾਜ ਨੂੰ ਯਾਰ ਵਿਗਾੜ ਰਿਹਾ, ਖਰਾਬ ਕਰ ਰਿਹਾ। ਹਰ ਗੱਲ ਜਿਹੜੀ ਆ ਉਹ ਇੱਥੇ ਆ ਕੇ ਖਤਮ। ਹਾਂ, ਐਸਪੈਕਟਸ ਨੇ, ਜਿਵੇਂ ਮੈਂ ਪੱਗ ਵਾਲੀ ਗੱਲ ਦਾ ਜ਼ਿਕਰ ਕੀਤਾ ਸੀਗਾ ਕਿ ਮੁੰਡੇ ਨੇ ਪੱਗ ਲਾਹ ਕੇ ਰੱਖਤੀ, ਉਹ ਮੇਨਸਟ੍ਰੀਮ ਮੀਡੀਆ ਦਾ ਹਿੱਸਾ ਤਾਂ ਨਹੀਂ ਹੋਣੀ ਚਾਹੀਦੀ ਉਹ ਗੱਲ, ਪਰ ਉਹ ਗੱਲ ਛੋਟੀ ਵੀ ਨਹੀਂ ਸੀ।
ਹੂੰ ਜੀ। ਹੂੰ
ਆਪਣਾ ਆਪਣਾ ਵਿਊ ਪੁਆਇੰਟ ਹੈ।
ਜੀ।
ਤਾਂ ਬੈਕ ਟੂ Chamkila, ਦਿਲਜੀਤ ਨੇ, ਅੱਛਾ ਮੈਂ ਇੱਕ ਹੋਰ ਗੱਲ ਵੀ ਪੜ੍ਹ ਰਿਹਾ, ਜਿਵੇਂ ਹੁਣੇ ਪੰਜਾਬ ਦੇ ਇੱਕ ਮੇਰੇ ਮਿੱਤਰ ਨੇ, ਚੰਗਾ ਲਿਖਦੇ ਆ ਪੰਜਾਬੀ ਫਿਲਮਾਂ ਬਾਰੇ ਅਕਸਰ ਉਹ ਲਿਖਦੇ ਆ, ਉਹਨਾਂ ਨੇ ਜੋੜੀ ਨੂੰ ਬਿਹਤਰ ਦੱਸਿਆ।
ਜੀ।
ਉਹਨਾਂ ਨੇ ਕਿਹਾ ਕਿ ਮਤਲਬ ਇਹਦੇ ਨਾਲੋਂ ਸਾਨੂੰ ਜੋੜੀ ਬਿਹਤਰ ਲੱਗੀ। ਇੱਕ ਜਗ੍ਹਾ ਮੈਂ ਹੋਰ ਵੀ ਕਿਤੇ ਪੜ੍ਹਿਆ ਕਿ ਸਾਨੂੰ, ਮੈਂ ਤਾਂ ਹਾਲੇ ਦੇਖੀ ਨਹੀਂ ਇਹ, ਤੇ ਤੁਸੀਂ ਪੜ੍ਹਿਆ ਕਿ ਜੋੜੀ ਬਿਹਤਰ ਲੱਗੀ ਸਾਨੂੰ, ਕਿ ਠੀਕ ਹੈ ਇਮਤਿਆਜ਼ ਅਲੀ ਬਹੁਤ ਵੱਡੀ ਰਿਸਰਚ ਕਰਦੇ ਆ, ਕਰੋੜਾਂ ਰੁਪਈਆ ਰਿਸਰਚ ਤੇ ਲਾਉਂਦੇ ਆ, ਫਿਰ ਉਹਨਾਂ ਦਾ ਸਿਨੇਮਾ ਆਪਣੇ ਤੌਰ ਦਾ ਇੱਕ ਸਿਨੇਮਾ ਹੈ, ਕਾਕਟੇਲ, ਲਵ ਅੱਜਕੱਲ, ਜਬ ਵੀ ਮੈਟ ਵਰਗੀਆਂ ਫਿਲਮਾਂ ਇਮਤਿਆਜ਼ ਅਲੀ ਨੇ ਬਣਾਈਆਂ, ਠੀਕ ਹੈ, ਉਹਨਾਂ ਨੇ ਇਹ ਚਮਕੀਲਾ ਬਣਾਇਆ, ਪਰ ਉਹ ਕਹਿੰਦੇ ਡਾਕੂਮੈਂਟਰੀ ਵੱਧ ਲੱਗ ਰਹੀ ਹੈ।
ਮੈਂ ਵੀ ਇਹੀ ਅੱਜ ਪੜ੍ਹ ਕੇ ਹਟਿਆ ਹਾਂ, ਮੈਂ ਪੜ੍ਹਿਆ ਸਵੇਰੇ। ਹੂੰ ਜੀ। ਡਾਕੂਮੈਂਟਰੀ ਜ਼ਿਆਦਾ ਲੱਗ ਰਹੀ ਜੀ।
ਦਿਲਜੀਤ ਦੀ ਤਾਰੀਫ ਹੋ ਰਹੀ ਹੈ ਕਿ ਦਿਲਜੀਤ ਨੇ ਬਹੁਤ ਕੰਮ ਬਾਕਮਾਲ ਕੀਤਾ, ਕਿ ਮਤਲਬ ਉਹ ਹੁਣ ਇਹ ਸ਼ੁਰੂਆਤ ਹੈ, ਜਿਵੇਂ ਸਰਤਾਜ ਦਾ ਉਹ ਗੀਤ ਹੈ, ਹਾਲੇ ਤਾਂ ਸ਼ੁਰੂਆਤਾਂ ਮਿੱਤਰਾ ਰੱਬ ਦੇ ਬਖਸ਼ੇ ਕਾਜ ਦੀਆਂ, ਬੜੀਆਂ ਲੰਮੀਆਂ ਰਾਹਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ।
ਹੂੰ ਜੀ।